आ जाओ लल्ला आ जाओ आओ आ जाओ तो एक मिनट दे दो जाने पे नहीं लग रहा लगेगा बंदे इतने नहीं फ्रेंडली फ्रेंडली बने क्या पानी भाई पानी चाय रोटी भाई पानी आ जाओ आओ समझाओ ये आदमी चला कर दे ले क्या कर रहा है और उसको सुना ना सर ने रेस्ट में चला गया दादा बूढ़ा रवि अपनी सेवा ना शैडो भाई सेवा पे पहुंचो चलो नहीं होगी बाइक अपने आप लाइव ਭਾਈ ਕੋਰਾ ਕਰਨੀ ਮੈਂ ਜਨਾਬ ਭਾਈ ਤੁਸੀਂ ਲੈ ਮੈਂ ਇਹਨਾਂ ਨਾਲ ਗੱਲ ਕਰਨਾ ਨਹੀਂ ਮੁੜ ਕੇ ਵੀ ਸਾਹਮਣੇ ਮੈਂ ਗੱਲ ਕਰਦਾ ਮੈਂ ਮੁਸ਼ਕਲ ਹੈ ਵੀ ਪਾਸਾ ਨਾਲ ਜੱਛਾ ਪਰਨਾਮਿਕ ਸੱਚੇ ਪਾਤਸ਼ਾਹ ਦੀ ਚੰ ਸ਼ੋਭਾ પ્રાપ્ત ਤਕਤੀ 13 ਬਾਬਾ ਨਾਮਕ ਦਾ ਇਹ ਪੈਂਦਾ ਜੀ ਤਰਸ ਕੋ ਦਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਰਮਣ ਜੀ ਇਹੜਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਆਪਣੀ ਕਿਰਤ ਕੀਤੀ ਬਸਾ ਨੋਨ ਕਿਰਤ ਕੀਤੀ ਆ ਫਿਰ ਇਹਸ ਨਗਰ ਜੁਨੇ ਨੇ ਉਹਨਾਂ ਨੂੰ ਵਸਾਇਆ ਉਹਨਾਂ ਦੇ ਉਹਨਾਂ ਦਾ ਅਸ਼ੀਰਵਾਦ ਹੈ ਜੀ ਮੈਂ ਬਹੁਤ ਹੀ ਸਤਾਰਿਓ ਸਾਡੇ ਜੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਜਿਛੋਹਾਂ ਸਾਡੇ

ਕੀ ਆਣਾ ਕਹਿੰਦਾ ਧੰਨਵਾਦ ਕਰਦਾ ਕਿ ਤੁਸੀਂ ਇਸ ਮੁਸੀਬਤ ਦੇ ਸਮੇਂ ਸਾਡਾ ਹਾਰ ਜਾਣਣ ਆਏ ਨੇ ਸਾਨੂੰ ਮਨ ਬਣਾਉਣ ਆਏ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਬਧੇ ਬਰੁਣਾਵਾਂ ਦੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਤੇਰਾ ਬਾਬਾ ਨਾਨਕ ਦੀ ਧਰਤੀ ਨੇ 1947 ਦੀ ਵੰਡ ਦੇਖੀ 65 ਦੀ ਲੜਾਈ ਦੇਖੀ ਪਰ ਵੀ ਲੜਾਈ ਦੇਖੀ 83 ਦਾ ਸਰਕਾਰ ਹਟਾਇਆ 88 ਦੇ ਮੜ ਵੇਖੇ ਤੇ ਅੱਜ ਫੇਰ 2025 ਦੇ ਵਿੱਚ ਇਨਾ ਪਾਣੀ ਆ ਗਿਆ 88 ਦੇ ਵਿੱਚ ਪਾਣੀ ਘਟ ਆਇਆ ਸੀ 25 ਦੇ ਵਿੱਚ ਪਾਣੀ ਜ਼ਿਆਦਾ ਵਾਧ ਆਇਆ ਦੇ ਅਕਸਰ ਇਨਾ ਜਿਆਦਾ ਹੋ ਗਿਆ ਜਿੱਥੋਂ ਦਾ ਮੇਰਾ ਖਿਆਲ ਹੈ ਕਿ ਸਾਡੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਵਾਲੀ 300 ਤੋਂ ਉੱਪਰ ਪੈ ਗਿਆ ਜਿਹੜਾ ਤਬਾਹ ਹੋਇਆ ਮੇਰਾ ਭਾਪਾ ਨਾਲ ਵਿਧਾਨ ਸਭਾ ਹਲਕੇ ਦੇ 154 ਪਿੰਡ ਜਿਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦੇ ਮਕਾਨ ਢੱਗ ਗਏ ਖੇਤੀਬਾੜੀ ਫਸਲ ਜਿਹੜੀ ਆ ਜੀ 150 ਜਿਹੜੀ ਆ ਤਬਾਹ ਹੋ ਗਈ ਪਸ਼ੂ ਜਿਹੜੇ ਨੇ ਉਹ ਲੋਕਾਂ ਦੇ ਮਾਰੇ ਗਏ ਨੇ ਇਥੋਂ ਤੱਕ ਕਿ ਲੋਕਾਂ ਦੇ ਘਰਾਂ ਦੇ ਵਿੱਚ 4-4 ਫੁੱਟ ਰੇਤ ਭਰ ਗਿਆ ਪਾਣੀਆਂ ਦੇ ਵਿੱਚ ਰੇਤ ਭਰ ਗਿਆ 3 ਸਾਲ ਸਾਨੂੰ ਸੁਧੇਰੀ ਹੋ ਸਕਦਾ ਘੱਟੋ ਘੱਟ ਸਾਨੂੰ 3 ਸਾਲ ਲੱਗ ਜਾਣੇ ਆ ਇਸ ਧਰਤੀ ਨੂੰ ਵਾਹੀ ਯੋਗ ਬਣਾਉਂਦੇ ਆ ਤੁਸੀਂ ਅੱਜ ਆਏ ਹੋ ਤੁਹਾਡੇ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਵੇਖੋ ਇੱਕ ਸਮਾਰਗੀ ਸਮਾਜ ਸੇਵੀ ਸੰਸਥਾ ਆਈਆਂ ਕਰਨ ਕਾ ਲਾਏ ਮੈਂ ਕਿਹੜਾ ਕਿਹੜਾ ਧੰਨਵਾਦ ਕਰਾਂ ਜਿਹੜਾ ਜਿਹੜਾ ਵੀ ਕਦਮ ਜਿਹੜਾ ਸਾਡੇ ਇਸ ਧਰਤੀ ਦੇ ਪਿਆ ਮੈਂ ਉਹਨੂੰ ਸਿਰ ਝੁਕਾ ਕੇ ਦਤਵਾ ਕਰਦਾ ਕਿ ਸਾਡੇ ਉਸ ਮੁਸੀਬਤ ਦੇ ਵੇਲੇ ਕੰਮ ਆਇਆ ਜਦੋਂ ਸਰਕਾਰਾਂ ਵੀ ਜਵਾਬ ਦੇਣੀਆਂ ਸੀ ਪਰ ਲੋਕ ਜਿਹੜੇ ਨੇ ਪੰਜਾਬੀ ਉਹ ਕਦੀ ਕਿਸੇ ਅੱਗੇ ਹੱਥ ਫੜਾਉਂਦੇ ਨਹੀਂ ਜੀਏ ਪੰਜਾਬ ਦੀ ਆਦਤ ਨਹੀਂ ਹੈ ਕਿ ਹਮੇਸ਼ਾ ਹੀ ਕਿਸੇ ਨੂੰ ਦਿੱਤਾ ਵਾ ਪੰਜਾਬ ਉਥੋਂ ਤੱਕ ਪਹੁੰਚਾ ਰਿਹਾ ਵਾ ਜਿੱਥੇ ਕੋਈ ਹੱਥ ਪਾਉਂਦਾ ਰਿਹਾ ਲੇਕਿਨ ਕੁਦਰਤੀ ਆਪ ਪਾਉਂਦੇ ਰਹੀ ਐ ਤੇ ਬਹਾਦਰ ਪੰਜਾਬੀ ਪਰ ਬਤਾਉਣ ਦੇ ਰਹਿਣੇ ਤੇ ਮੈਂ ਮੰਤਰੀ ਜੀ ਤੁਹਾਡੇ ਕੋਲ ਇੱਕ ਆਸ ਲਾ ਸਾਡੀ ਆਸ ਤੁਹਾਡੇ ਤੇ ਆ ਕਿਉਂਕਿ ਇਹਨਾਂ ਦੀ ਬਾਤ ਸਾਰਿਆਂ ਦੀ ਕੁਝ ਹੀ ਫੜਨੀ ਆ ਉਹ ਸਰਕਾਰ ਪੰਜਾਬ ਚ ਕਾਰੇ ਵਸਦਾ ਰੋਣ ਦੀ ਗੱਲ ਜੀ ਕਿਉਂਕਿ ਜਿੰਨਾ ਖਰਾਬਾ ਚਾਹੀਦਾ ਨਾ ਸਭ ਫਸਲ ਜਿਹੜੀ ਆ 150% ਖਤਮ ਹੋ ਗਈ ਆ ਮੇਰੀ ਬੇਟੀ ਆ ਮੰਤਰੀ ਜੀ ਕਿ ਫਸਲ ਦਾ ਜਿਹੜਾ ਮੁਆਵਜ਼ਾ ਹੈ ਨਾ ਜਿਵੇਂ ਦਾ ਨਾਂ ਦੇ ਸਿੱਧੇ ਖਾਤੇ 'ਚ ਪਾਇਆ ਜਾਵੇ ਜੀ ਤਾਂ ਕਿ ਕੋਈ ਵਿੱਚੋਂ ਕੋਈ ਕੋਈ ਹੋਰ ਗੱਲ ਨਾ ਕਰ ਸਕੇ ਕਿਉਂਕਿ ਇੱਥੇ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਕਿਸਾਨ ਸਨਮਾਨ ਨਿਧੀ ਆ ਜੀ ਅਗਰ ਪੈਸਾ ਖਰਾਬਾ ਜਿਹੜਾ ਜਿਨ ਕਿਸਾਨ ਹੋਈ ਫਸਲ ਉਹਦੇ ਲਈ ਦਿੱਤਾ ਜਾਵੇ ਜਾਂ ਕੋਈ ਹੋਰ ਤਰੀਕਾ ਬਣਾ ਕੇ ਜਿਮੀਦਾਰਾਂ ਦੇ ਖਾਤਾ ਜਿਹਾ ਪੈਸਾ ਉਹਨਾਂ ਦੇ ਵਿੱਚ ਆਵੇ ਤਾਂ ਇਹਨਾਂ ਨੂੰ ਫਾਇਦਾ ਹੋਣਾ ਨਹੀਂ ਇਸੇ ਤਰ੍ਹਾਂ ਮਕਾਨ ਜਿਹੜੇ ਨੇ ਉਹਨਾਂ ਦੀ ਰੀਪੇਅਰ ਵਾਸਤੇ ਇਹੋ ਹੀ ਬੇਨਤੀ ਕਰਾਂਗੇ ਕਿ ਲੋਕਾਂ ਦੇ ਖਾਤੇ ਵਿੱਚ ਪੈਸੇ ਹੋਣ ਕਿਸੇ ਹੋਰ ਜਰੀਆ ਨਾਲ ਬਣਾਇਆ ਜਾਵੇ ਉਹ ਹੀ ਉਹਨਾਂ ਦੇ ਖਾਤੇ ਵਿੱਚ ਪੈਸੇ ਹੋਣ ਕਿ ਤੇ ਤਾਂ ਲੋਕਾਂ ਦੀ ਗੱਲ ਇੱਕ ਸਭ ਤੋਂ ਵੱਡੀ ਤੇ ਬਾਰਡਰ ਦੀ ਹੋਰ ਵੀ ਆ ਗੀ ਬਾਰਡਰ ਦੇ ਜਿਹੜੇ ਪਿੰਡ ਨੇ ਨਾ ਇੱਕ ਪਾਸੇ ਜ਼ਮੀਨਾਂ ਲੋਕਾਂ ਦੀਆਂ ਟੱਟ ਦੀਆਂ ਨੇ ਟੱਟ ਜ਼ਮੀਨਾਂ ਨੇ ਕੁਝ ਮਾਲਕੀਤ ਪਰਦੇਸ ਸਰਕਾਰ ਦੀ ਆ ਕੁਝ ਕਸਟੋਰੀਅਮ ਦੀ ਵੀ ਆ ਗਈ ਆ ਤੇ ਅਸੀਂ ਇਹ ਚਾਹਾਂਗੇ ਜੇ ਪੈਸੇ ਜਿਹੜੇ ਨੇ ਜਿਹੜੇ ਕਾਰਪਕਰ ਨੇ ਆ ਸੋਏ ਮੌਕੇ ਤੇ ਜਿਹੜੇ ਵਾਈ ਕਰ ਰਹੇ ਨੇ ਉਹਨਾਂ ਦੇ ਖਾਤੇ 'ਚ ਪੈਸੇ ਪਾਏ ਜਾਣ ਤਾਂ ਲੋਕਾਂ ਕੋਲ ਜਿਹੜੀਆਂ ਮਰਮ ਰੱਖ ਸਕਣੀਆਂ ਸਭ ਤੋਂ ਵੱਡੀ ਮੁਸ਼ਕਲ ਔਮੀਆ ਜੀ 20 ਚਾਹੀਦਾ ਦੀ ਸੰਬਤ 20 ਤਨਕਾ 20 ਮੈਂ ਤੁਹਾਨੂੰ ਦੀ ਮੈਂ ਬਾਤ ਕਰ ਸਕਦਾ ਤੁਹਾਨੂੰ ਸਾਾਨੂੰ ਇੱਕ ਕਿੱਲੇ ਦੀ 40 ਕਿਲੋ ਬੀਜ ਚਾਹੀਦਾ ਕਿਉਂਕਿ ਜਿੰਨੀ ਫੜ ਦੀ ਮਾਰ ਵੱਜੀ ਆ ਸਾਰਾ ਜਿਹੜਾ ਲੋਕਾਂ ਦੀ ਕਣਕ ਵੀ ਖਤਰਾ ਹੋ ਗਈ ਆ ਤੇ ਜਦੋਂ ਤੁਹਾਡੇ ਵੱਲੋਂ ਫੀਲ ਜਾਊਗਾ ਉਹ ਜਿਹੜਾ ਲੋਕਾਂ ਦੀ ਮਦਦ ਹੋ ਸਕੂਗੀ ਕਿ ਇੱਥੇ ਰਾਸ਼ਨ ਕਿਉਂਕਿ ਹੁਣ ਤੋਂ ਥੋੜੇ ਦਿਨੋਂ ਚੱਲ ਰਿਹਾ ਰਾਸ਼ਨ ਲੋਕਾਂ ਦਾ ਜੀ ਪਰ ਟੀਮਾਂ ਆ ਰਹੀਆਂ ਨੇ ਸਾਰੇ ਪੰਜਾਬ ਤੋਂ ਰਾਜਸਥਾਨ ਤੋਂ ਟੀਮਾਂ ਆ ਰਹੀਆਂ ਨੇ ਉਹ ਰੱਸ਼ਨ ਵੰਡ ਰਹੀਆਂ ਨੇ ਪਸ਼ੂਆਂ ਦਾ ਫੀਡ ਵੰਡ ਰਹੀਆਂ ਨੇ ਮੈਡੀਸਨ ਵੰਡ ਰਹੀ ਆ ਪਰ ਮੈਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਨਾ ਤੁਹਾਡੇ ਲਈ ਸਾਨੂੰ ਰਾਸ਼ਨ ਵੀ ਭੇਜਿਆ ਜਾਵੇ ਤੁਹਾਈਆਂ ਵਿੱਚ ਪੇਚੀਆਂ ਜਾਣ ਤੇ ਸਭ ਤੋਂ ਵੱਡੀ ਮੁਸ਼ਕਲ ਆਇਆ ਮਕਾਮ ਜਿਹੜੇ ਨੇ 33 ਸੀ ਉਹ ਡਿੱਗ ਪਏ ਨੇ ਉਹਨਾਂ ਵਾਸਤੇ ਆਹ ਦੀ ਜਿਹੜਾ ਕੰਮ ਆ ਤਰਪਾਲਾਂ ਲਾਉ ਨੂੰ ਦਿੱਤੀਆਂ ਜਾਣ ਇਸੇ ਤਰ੍ਹਾਂ ਹੀ ਜਿਹੜੇ ਬੰਦ ਨੇ ਸਾਡੇ ਉਹਨਾਂ ਨੂੰ ਪੱਕਾ ਕਰਵਾਇਆ ਜਾਵੇ ਕਿਉਂਕਿ ਹਰ ਵਾਰੀ ਪਾਣੀ ਆਉਂਦਾ ਤੇ ਇੱਥੇ ਸਾਨੂੰ ਬਹੁਤ ਵੱਡੀ ਮਾਰ ਵੱਜਦੀ ਆ ਤੇ ਮੈਂ ਇਹ ਕਹਿੰਦਾ ਕਿ ਜਿਹੜੇ ਇੱਥੇ ਨਾਲੇ ਨੇ ਚਾਹੇ ਉਹ ਸੱਕੀ ਨਾਲਾ ਚਾਹੇ ਉਹ ਦੂਜੇ ਬਰਸਾਤੀ ਨਾਲੇ ਨੇ ਉਹਨਾਂ ਨੂੰ ਫਲਾਈ ਵੀ ਕਰਾਈ ਜਾਵੇ ਉਹਨਾਂ ਦੇ ਨਜਾਇਜ਼ ਜਿਹੜੇ ਕਬਜੇ ਆ ਉਹਨਾਂ ਨੂੰ ਹਟਾਇਆ ਜਾਵੇ ਤੇ ਉਹਨਾਂ ਨੂੰ ਚੌੜੇ ਨੇ ਕੀਤਾ ਜਾਵੇ ਸਭ ਤੋਂ ਵੱਡੀ ਜਵਾਬਸਾ ਮੁਸ਼ਕਲ ਜਿਹੜੀ ਅਗਲੀ ਆਉਣੀ ਇੱਥੇ ਆ ਜੀ ਜਵਾਬਸਾ ਸਭ ਤੋਂ ਵੱਡੀ ਮੁਸ਼ਕਲ ਇੱਕ ਹੋਰ ਵੀ ਆਉਣੀ ਜਿਨ੍ਹਾਂ ਜ਼ਿਮੀਦਾਰਾਂ ਦੀ ਖੇਤ ਦੇ ਵਿੱਚ ਰੇਟ ਆ ਗਈ ਆ ਅਸੀਂ ਪੰਜਾਬ ਸਰਕਾਰ ਦਾ ਇਹ ਮਸਲਾ ਉਖਾਓ ਮਾਰੀ ਦੇ ਜਿਹੜੀ ਆ ਉਹ ਕਿਸਾਨ ਕਰੇ ਤਾਂ ਕਿ ਜਿਹਦਾ ਨੁਕਸਾਨ ਹੋਣਾ ਨਾ ਕਿਸਾਨ ਮਾਈਨਿੰਗ ਕਰੂਗਾ ਉਹਦੇ ਖਾਤੇ 'ਚ ਪੈਸੇ ਹੋਣਗੇ ਨਹੀਂ ਤੇ ਆ ਜਿਹੜੇ ਠੇਕੇਦਾਰ ਆ ਇਹਨਾਂ ਲੁੱਟ ਕੇ ਲੈ ਲੈਣਾ ਤੇ ਇੱਥੇ ਇੱਥੇ ਵੱਡੇ ਟੋਏ ਪਾ ਦੇਣੇ ਤੇ ਜਿੱਥੇ ਕੋਲ ਜ਼ਮੀਨਾਂ ਸਿੱਧੀਆਂ ਨਹੀਂ ਆਉਣੀਆਂ ਇਹ ਮਸਲਾ ਤੁਹਾਨੂੰ ਠਾਉਣਾ ਪੈਣਾ ਵਾ ਕਿ ਮਾਈਨਿੰਗ ਜਿਹੜੀ ਆ ਉਹ ਕਿਸਾਨ ਕਰੇ ਜੋ ਕਿਸੇ ਤਰ੍ਹਾਂ ਹੀ ਸਾਡੇ ਪਛਮਾ ਦਾ ਨੁਕਸਾਨ ਹੋਇਆ ਵਾ ਮੈਂ ਉਹਦੀ ਵੀ ਬੇਨਤੀ ਕਰੂੰਗਾ ਕਿ ਉਹਦੀ ਵੀ ਕੋਈ ਰੱਖ ਲਈ ਪਰ ਭਾਈ ਕੀਤੀ ਜਾਵੇ ਮੈਂ ਬਹੁਤੀ ਲੰਬੀ ਗੱਲ ਨਾ ਕਰਾਂ ਐਨੀ ਮੰਗ ਸੀ ਸਾਡੀ ਜਿੱਤੇ ਜਿਹੜੀ ਆ ਬਾਰਡਰ ਦੇ ਲੋਕਾਂ ਦੀ ਕਿਉਂਕਿ ਬਾਰਡਰ ਦੇ ਲੋਕ ਹਰ ਲੜਾਈ ਆਪਣੀ ਦੇ ਲੈਂਦੇ ਨੇ ਹਰ ਦਰਦ ਆਪਣੀ ਦੇ ਰੱਖਦੇ ਨੇ ਤੇ ਸਾਡਾ ਹੱਕ ਆ ਕਿ ਉਹਨਾਂ ਦੀ ਹਰ ਮੁਸੀਬਤ ਉਹਨੇ ਬਾਹਰ ਕਢੀਏ ਭਾਈ ਲੋਕ ਸਾਨੂੰ ਤਸ਼ੀਰਵਾਦ ਦੇ ਇਸੇ ਕਰਕੇ ਤੁਸੀਂ ਆ ਜਾਏ ਜੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਗਰਦਾਸਪੁਰ ਜ਼ਿਲ੍ਹਾ ਬਟਾਰਾ ਜ਼ਿਲ੍ਹਾ ਤੇ ਖਾਸ ਕਰਕੇ ਤੇਰਾਬਾਬਾ ਨਾਨਕ ਸਿੰਘ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਆਏ ਜਿਹੜੇ ਕਦਮਾਂ ਨਾਲ ਚੱਲ ਕੇ ਆਏ ਜੇ ਉਹਨਾਂ ਪਰਮਾਤਮਾ ਦੇ ਸਿਰ ਰੱਖ ਕੇ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਸਾਰੇ ਇਸਤਾਨ ਸਾਰੇ ਜਿਹੜੇ ਆ ਉਹਨਾਂ ਨੇ ਕਰਜ਼ਾ ਲਿਆ ਬੜਾ ਜੀ ਉਹਦੀ ਵੀ ਕੋਈ ਨਾ ਕੋਈ ਗੱਲ ਜ਼ਰੂਰ ਕਰਨੀ ਪੈਣੀ ਆ ਜਿਹੜੇ ਨੀਚੇ ਦੇ ਨਾਲ ਉਹਨਾਂ ਦੀ ਇੰਸਟਾਲਮੈਂਟ ਜਿਹੜੀ ਆ ਕਿਸ਼ਤ ਜਿਹੜੀ ਆ ਉਹ ਰੁਕੀ ਜਾਵੇ ਹੁਣ ਸਾਡੇ ਇੱਥੇ ਬਹੁਤ ਤਾਜ ਜਿਹੜਾ ਵਾ ਜੀ ਉਹ ਕ੍ਰਿਸਚਨ ਭਾਈ ਸਾਰਾ ਵੱਸਦਾ ਇੱਥੇ ਇਹਨਾਂ ਦਾ ਵੀ ਬਹੁਤ ਬਦ ਨਿਸ਼ਾਨ ਹੋ ਗਿਆ ਕਿਉਂਕਿ ਥੋੜਾ ਕੰਰੀ ਹੋਇਆ ਸੀ ਲੋਕਾਂ ਨੇ ਆਪਣੇ ਪੱਕੇ ਮਕਾਨ ਬਣਾਉਣੇ ਸ਼ੁਰੂ ਕੀਤੇ ਸੀ ਪਰ ਘਾਟੀ ਮਾਰ ਨੇ ਸਾਰਾ ਕੁਝ ਤਬਾਹ ਕਰ ਸਕੇ ਰੱਖ ਸਕਦਾ ਤੁਸੀਂ ਜਿਹੜੇ ਵਰਤਾਲ ਮੱਸੀ ਲੈ ਕੇ ਜਾਣਾ ਕੀ ਅੱਗੇ ਅੱਗੇ ਟਰੈਕਟਰਾਂ ਦਾ ਪ੍ਰਬੰਧ ਕੀਤਾ ਵਾ ਅਜੀ ਤੁਹਾਨੂੰ ਥਾਣੇ ਤੇ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਇੰਨੀ ਦੇਰ ਤੱਕ ਅੱਖਾਂ ਦੇ ਨਾਲ ਵੇਖ ਨਾ ਲਿਗੇ ਜੀ ਉਹਨੀ ਦੇਰ ਤੱਕ ਕਿਸੇ ਵੀ ਦਰਦ ਜਿਹੜੀ ਆ ਉਹ ਸਮਝਣੀ ਆਉਂਦੀ ਨਹੀਂ ਮੈਨੂੰ ਪਤਾ ਤੁਸੀਂ ਬਹੁਤ ਮੈਂ ਤੁਹਾਨੂੰ ਸਮਝਦਾ ਕਿ ਤੁਸੀਂ Madhya Pradesh ਦੇ ਮੁੱਖ ਮੰਤਰੀ ਵੀ ਹੋਏ ਜੀ ਤੁਸੀਂ ਤੁਹਾਨੂੰ ਸਟੇਟ ਦਾ ਪੰਜ ਵਾਲੀ ਉਸਟੇਟ ਚਲਾਈ ਆ ਤੁਸੀਂ ਤੁਹਾਨੂੰ ਸਾਡਾ ਕਹਿਣ ਦੀ ਲੋੜ ਨਹੀਂ ਜਿੱਥੇ ਕਿਸਾਨਾਂ ਦਾ ਕਰਨਾ ਜਿੱਥੇ ਅਸਾਈ ਭਾਈਚਾਰੇ ਦਾ ਕਰਨਾ ਉਥੇ ਐਸੀ ਭਾਈਚਾਰਾ ਵੀ ਸਾਡਾ ਜਿਹੜਾ ਵਾ ਉਹਨਾਂ ਦਾ ਵੀ ਜ਼ਰੂਰ ਧਿਆਨ ਚੋਕੋ ਜਿਹੜੇ ਕਿਸਾਨ ਵੀ ਜਿੰਦਾ ਨੇ ਪਰ ਚਾਰ ਕਿੱਲਿਆਂ ਵਾਲਾ ਪੰਜ ਕਿੱਲਿਆਂ ਵਾਲਾ ਛੋਟਾ ਕਿਸਾਨ ਆ ਮੈਂ ਇਹੀ ਵੀ ਬੀਤ ਤੁਹਾਨੂੰ ਕਰਦਾ ਤੇ ਤੁਹਾਡੇ ਕੋਲੋਂ ਤੇ ਆਸ ਕਰਦਾ ਕਿ ਤੁਸੀਂ ਸਾਡੇ ਦਾ ਮਾਮਲਾ ਰੋਕਦੇ ਰਹੇ ਜਾਂ ਫਿਰ ਸਾਹਿਬ ਨੂੰ ਇੱਕ ਵਾਰੀ ਬੀਨਤੀ ਕਰੋ ਜੀ ਜੱਗੀ ਸਾਹਿਬ ਦੋ ਮਿੰਟ ਮੇਥੋਂ ਤੁਸੀਂ ਐਸ ਹਲਕੇ ਜਿਹੇ ਐਕਟ ਹੀ ਰਹੇ ਜੀ

मध्य प्रदेश के पूर्व मुख्यमंत्री हिंदुस्तान के एग्रीकल्चर मिनिस्टर शिवराज चौहान जी उचेचे तौर पर इतने है आए हैं प्रधानमंत्री मोदी साहब ने स्पैशल भी ड्यूटी लाई है क्योंकि किसानी के उ बहुत बड़ा प्रकोप बने बिल्कुल जिस तरह रविकान पता नहीं बॉर्डर के पता नहीं ਜਬਦੀ ਕੀ ਐਜੀ ਤੋਂ ਕੋਈ ਨਹੀਂ ਹੈ ਕਿ ਹਰੇਕ ਜਿਹੜੀ ਸਾਟਵਾਦੀ ਹੈ ਉੱਥੋਂ ਲੈ ਲਓ ਉਹੇ ਤੋਂ ਲੈ ਲਓ ਰੇਟਾ ਫਸਲ ਦਾ ਤਾਂ ਸਾਡੇ ਵਾਲੇ ਇਲਾਕੇ ਤਾਂ ਇੱਕੋ ਹੀ ਗੱਲ ਆ ਵੀ ਸਾਡੇ ਇਲਾਕੇ ਹੋਵੇ ਸਾਡੇ ਇਲਾਕੇ ਤਾਂ ਦੋਨੋਂ ਕੋਰਨਰ ਅਸੀਂ ਨਵੀਂ ਬੈਠੇ ਹਾਂ ਬਬੂ ਜੀ ਤੇ ਹੜਮੀ ਇੱਥੇ ਲੜਾਈ ਵੀ ਇੱਥੇ ਤੇ ਹੋਰ ਵੀ ਕੋਈ ਨਾ আজকাল ਆ ਡਰੋਨ ਵਾਲਾ ਕੰਮ ਚੱਲੂ ਹੋ ਗਿਆ ਨਸ਼ਿਆ ਸਿੱਟੇ ਨਾਲ ਕੰਮ ਵੀ ਇੱਥੇ ਸਾਰੀ ਪਰਕੋਤੀ ਇੱਥੇ ਦਾ

ਇਹ ਕਿਣਕਣ ਵਾਲੀ ਜਿਹਾ ਜਿਹੜੀ ਰੇਤ ਇਕੱਠੀ ਹੋਈ ਹੈ ਨਾ ਸਿਰ ਇਕੱਠੀ ਹੋਈ ਹੈ ਸਾਡੇ ਕਿੰਨੇ ਬਾਅਦ ਕਿ ਸਿਰ ਸਾਡੀ ਘੱਟਦੀ ਹੈ ਸਿਰ ਤੇ ਕਿਸਾਨ ਦੀ ਘੱਟਦੀ ਹੈ ਤੇ ਜਾਨ ਦੀ ਸਾਡੀ ਬਾਤ ਕਰ ਰਹੇ ਸਭ ਵਹੀ ਤੇ ਰੇਣੀ ਬੇਤਰੀ ਹੈ ਮਜ਼ਦੂਰ ਕੀ ਤਰਫ ਧਿਆਨ ਦੇਣਾ ਹੈ ਮਜ਼ਦੂਰ ਦਾ ਕਿਸੇ ਨੂੰ ਆ ਕੇ ਇਕੱਠੇ ਹੋ ਕੇ ਉਹਨਾਂ ਵਿਚਾਰੇ ਨੇ ਆਪਣਾ ਰਾਸ਼ਨ ਪਾਣੀ ਤਾਂ ਮਿਲ ਰਿਹਾ ਹੈ

ਇੱਕ ਵਾਰ ਵੀ ਮਤਬਾਦ ਆਪਾਂ ਸਾਡੇ ਨਾਲ ਗੱਲ ਵੀ ਕਰਵਾਵਾਂਗੇ ਸਾਡੇ ਆਪਾਂ ਤੁਹਾਡਾ ਵੀ ਗੱਲ ਵੀ ਕਰਵਾਉਂਗਾ ਆਰਾਮ ਨਾਲ ਬੈਠਣ ਲਿजिए ਜੀ ਬਹੁਤ ਹੀ ਸਰਕਾਰੀਆਂ ਮਿਹਰਬਾਨ ਕੇਂਦਰੀ ਇੱਥੇ ਬਾਰੇ ਬਕਤੀ ਸ੍ਰੀ ਸ਼ਿਵਰਾਜ ਸਿੰਘ ਜੀ ਨੂੰ ਹੰਨੂ ਮੈਂ ਬੇਨਤੀ ਕਰੂੰਗਾ ਤੇ ਉਹ ਸਾਡੇ ਜਿਹੜਾ ਜੇਹੜਾ ਬਾਬਾ ਨਾਨਕ ਤੇ ਇਸ ਦੀ ਸੰਗਤ ਆਈਆਂ ਉਹਨਾਂ ਨਾਲ ਆਪਣੇ ਚਾਰ ਨੰਦੇ ਗੱਲ ਸ੍ਰੀ ਸ਼ਿਵਰਾਜ ਸਿੰਘ ਜੀ ਨੂੰ ਆ खान था गुरु जी जी पता किसान भाइयों को कुछ कहना उनको भी लेकर मैं आज यहां कोई मंत्री के अहंकार करने आया मैं तो गुरु के सिख और जनता के के नाते आया हूं आप सबको प्रणाम करता हूं एक तो मेरा सौभाग्य है कि पवित्र सती पर आने का मुझे मौका मिला है गुरु की कृपा आप सब पर तो। लेकिन ऐसे चौरा करते थे अभी तो साहब बता रहे थे बिल्कुल भाई मेरे साथ थे रुकती है रुकिया साहब है केवल इसी तो भाव से वो तो पंजाब जिसने देश पर आए हर संकट को अपने सीने पर छेड़ा पहले लड़ने का काम कर दिया तो पंजाब ने देश में कोई संकट आया तो सबसे पहले पंजाब खराब हुआ पंजाब का आभारी है देश और मैं भी पंजाब को पंजाब की जनता को प्रणाम करता हूँ नमस्कार करता हूँ आज पंजाब संकट में मैं देखना चला फसलें छब्बीस तारीख से पूरी हुई योना के खेत में गया था मैंने उठान के देखा जड़ ही जल खत्म हो गई जो योना का बाकी फसल भी पूरी तरह से तबाह हो गई बर्बाद हो किसान दिन और रात मेहनत करता है पूरी करता है, दवाइयाँ डाल डाल जिंदगी बोता है केवल उसके बाद फसल आती है और तब जब बाल निकलने का बाली निकलने का समय हुआ तब ये सैलाब आ गया इसमें सब कुछ ये तो मैं रेत ये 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 कोई अस्थाई संकट नहीं है जो रेत सिर्फ जमा हो गई है रेत हम निकालने की भी बात कर रहे थे उसमें तो भी दिक्कत है आपने जो बताया कि तो सिर्फ जमा हो गई मकान भी जो पानी के इतने दिन से डूबे हैं कोई गिर गया है और कोई कितने दिन चलेगा इसका कोई ठिकाना नहीं किसान तो को नुकसान हुआ तो मजदूर भी परेशान मैं केवल वो में मुझे भेजा है खेती बाड़ी मंत्री आपके दर्द को जानता हूँ क्योंकि तो मैं आज भी खेती आज भी खेती मेरे किसान भाइयों इस समय केवल इतने ही अपने हृदय से मैं कहता हूँ संकट के पास निकाल के किसानों को जनता को पंजाब को ले जाएंगे इसमें कोई कसम नहीं मैं तो आई दो तो कंट्री टीमें आ गई जो अलग अलग हिस्सों में जा गांव-गांव जाएगी नुकसान का आकलन करेंगे और आकलन करने के बाद फसल का कितना नुकसान हुआ है सिल्ड जमा है वो कैसे निकले और वो जो खेत सत्तर सत्तर साल से जोत रहे जो मैं समझा बोल रहे थे शत्रु संपत्ति वाले कब्जा तो किसान का लेकिन नाम तो उसके नहीं है। लेकिन खूब पसीना तो उसका भी लगता है संकट उसके ऊपर भी है मैं समझ पाया हूँ और समझने की कोशिश करूँ मैं ऐसे सड़कों पर ही निकल के नहीं जाऊँगा ये तो मैं घुसूंगा मैं इस्पात ले पानी में भी जाऊँगा किसान की बात भी सुनूगा और फिर अपने बातें तो जाके बाद पूरी कोशिश ये है कि हम संकट से निकाल के आपको ले जाए इसलिए सब लोग आए हुए हैं केवल देखने नहीं आए केवल जायजा लेने नहीं आए दौरा करने नहीं आए आप धीरज रखिए आपको धीरज रखिए मिल के साथ काम करेंगे संकट के साथ निकाल कर ले जाकर जो लंबी क्षण आज मिल करनी है कई जगह हम जाते हैं स्थिति देखनी है हमारे जमींदार किसान हैं उनके साथ बात करनी है है और जितने मैं कहता हूं समय आपके साथ खड़े हैं बोले तो निहाली का, तो का खालसा <laughs>

ਹੈਲੋ ਉੱਪਰ ਆ ਤਰਾ ਸਾਈਡ ਤੇ ਆ ਜਾ ਤੂੰ ਥੋੜੇ ਸਾਈਡ ਤੇ ਯਾਰ ਉਹਨਾਂ ਨੇ ਦਰਵਾਜ਼ਾ ਬਣਾ ਰਿਹਾ ਹੈ ਰੁਕ ਰੱਖ ਜਾ ਰੁਕ ਜਾ ਕਿਉਂ ਬੰਦੇ

ਕੀਆ ਬਹੁਤ ਗੋਟੀ ਬਾਈਡਿੰਗ ਨਹੀਂ ਮੈਂ ਖੜਾ ਰੱਖਿਆ ਇੱਕ ਤਾਂ ਉਹ ਐਵੇਂ ਕੀ ਸਾਹਿਬ

ਹੋਲੇ ਹੋਲੇ ਰੋਕ ਕੇ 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 ਟਰੱਕ ਚਲਾएंगे ਖੁਦ ਹੀ ਜਿੱਤੀ ਜਾਤੀ ਬਹੁਤ ਸਪੇਸ ਬਣਾਉਣੀ ਹੈ ਸਪੇਸ ਬਣਾਣੀ ਹੈ ਕਿੰਨਾ ਲਗਾਈ ਹੈ ਲਗਾਈ ਹੈ ਲਗਾਈ ਹੈ ਆਏ ਇਹ ਦੇਖ ਮੈਂ ਲੈਦਾ ਨਜ਼ਰ ਆ ਰਹੇ ਨੇ ਹੈ ਨਹੀਂ ਇੱਕ ਵਾਰ ਇਹ ਇਹ ਦਾ ਬਹੁਤ ਗਿਆ ਰਿਹਾ ਤਾਂ ਨਹੀਂ ਹੁੰਦਾ ਥੋੜਾ ਅੱਗੇ ਦੇਖੋ ਭਾਈ ਹਾਂ ਚੱਕਰ ਕਰਤਾ दोगे। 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 दूंगा। आगे। आगे। और मैं नीचे देख रहा हूँ ये फसलें अंदर से भी भी भाई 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 तो जल प्र है जी बिल्कुल प्रलय है यहाँ पर जो की खेती है

संकट की इस घड़ी में किसानों के साथ है संकट से बाहर निकाल के हम लोग इस समय खेत में खड़े हुए जोना के धान के और छब्बीस तारीख से ये फसल डूबी हुई है पर जो बाले निकली है उनके दाने खत्म हो गए नीचे जड़े सड़ गई हैं, और जहां हम खड़े हैं वहां खेत में भी सिल्ट जमा हो गई है ये फसल तो बर्बाद हुई ही है अगली फसल पे भी संकट है कि गेहूं कैसे बोएंगे ये महासंकट की स्थिति है और देख के मन तकलीफ से और दर्द से भर रहा है लेकिन इतना ही मैं कह सकता हूँ कि हम संकट की घड़ी में किसानों के साथ और संकट के पार निकाल के ले जाने के हर संभव उपाय करेंगे महाविनाश है जल मैं है छब्बीस तारीख से यहाँ खेतों में पानी भरा हुआ है फसलें पूरी तरह से तबाह बर्बाद हो गई है आज भी ये पानी खेतों में बह रहा है नीचे में देख रहा हूँ पाँव के नीचे मिट्टी है जो जमा हो गई है ये फसल तो खत्म हो गई अगली फसल पे भी संकट है आप सर में तक बिना बिना जाए दर्द का अंदाज और नुकसान का अंदाज नहीं लगाया जा सकता और मैं कोई मंत्री के रूप में मैं तो किसानों के पंजाब सेवक के रूप में आया हूँ प्रधानमंत्री जी निर्देश दिए कि देख के आओ यहाँ देखने की कोशिश कर रहे हैं नुकसान का आकलन कर रहे हैं स्थिति देख के मन चैलेंजिंग लग रहा है कि सब रिपील करने में चैलेंज है किसानों के लिए जनता के सब कुछ भी पीछे मुझे आते हैं। ये खाली देव खाली देव खाली खाली दो अरे आगे मत जाइए साइड से तुस्य। तुस्य। पानी पे नहीं करना। लड़के का बंदूक ले। बड़े ही फ्रेंड ले बड़े ही। चार पानी का ही, पानी चार, पानी आने वाला है। आओ संग आओ। तुझे मारती चीज़ है तो मारती चीज़ है। तेरे लिए लेने का। पूरा दोस्त चमक रहा है। सारे करेंसी